Di life te maa boli Punjabi channel ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਸੀ ਬਾਬਾ ਸ਼ੇਖ ਫਰੀਦ ਜੀ, ਜਿਹੜੀ ਸੂਫੀਆਂ ਦੀ ਚਿਸ਼ਤੀ ਧਾਰਾ ਦੇ ਨਾਲ ਜਿਹਨਾਂ ਨੂੰ ਜਾਣਿਆ ਜਾਂਦਾ ਸੀ। ਉਹਦੇ ਪਹਿਲੇ ਵਾਲੇ ਕੱਖੇ ਵਿੱਚ ਮੈਂ ਤੁਹਾਨੂੰ ਉਹਦੇ ਪਾਠ ਬਾਰੇ ਦੱਸਿਆ ਸੀ, ਉਹਦੇ ਕਿਹੜੇ ਕਿਹੜੇ ਔਖੇ ਸ਼ਬਦਾਂ ਦੇ ਹਰਦ ਮੈਂ ਤੁਹਾਡੇ ਨਾਲ ਡਿਸਕਸ ਕੀਤੇ ਹਨ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਜਿਹੜੇ ਪ੍ਰਸ਼ਨ ਸਟੈਟ ਸਕਰੀਨਿੰਗ ਤੇ ਸੀਟੈਟ ਵਿੱਚ ਪੁੱਛੇ ਜਾਂਦੇ ਹਨ, ਉਹਦੇ ਬਾਰੇ ਦੱਸਾਂਗਾ। ਵੇਖੋ ਜੀ, ਅੱਜ ਦਾ ਪਹਿਲਾ ਬਹੁ ਵਿਕਲਪੀ ਪ੍ਰਸ਼ਨ ਕਿਹੜਾ ਸੀ ਬਾਬਾ ਸ਼ੇਖ ਫਰੀਦ ਦੇ ਨਾਲ? ਆ ਇੱਕ ਜੀਵਨੀ ਸੀ, ਪਾਠ ਨੰਬਰ 10, ਤੇ ਦਰਸ਼ਨ ਸਿੰਘ ਆਸ਼ਟ ਇਹਦੇ ਲੇਖਕ ਹਨ। ਵੇਖੋ ਜੀ, ਪ੍ਰਸ਼ਨ ਨੰਬਰ ਪਹਿਲਾ ਕਿਹੜਾ ਸੀ? ਸ਼ੇਖ ਫਰੀਦ ਜੀ ਕਿਸ ਧਾਰਾ ਦੇ ਸੂਫੀ ਸਨ? ਸ਼ੇਖ ਫਰੀਦ ਜੀ ਕਿਸ ਧਾਰਾ ਦੇ ਸੂਫੀ ਸਨ? ਇਹਦਾ ਉੱਤਰ ਕਿਹੜਾ ਸੀ? ਚਿਸ਼ਤੀ। ਕਿਹੜੀ ਧਾਰਾ ਦੇ? ਚਿਸ਼ਤੀ ਧਾਰਾ ਦੇ। ਦੂਜਾ ਪ੍ਰਸ਼ਨ ਵੇਖੋ ਜੀ, ਸ਼ੇਖ ਫਰੀਦ ਜੀ ਦਾ ਜਨਮ ਕਦੋਂ ਹੋਇਆ? 1173 ਵਿੱਚ। ਕਦੋਂ? 1173 ਵਿੱਚ ਸ਼ੇਖ ਫਰੀਦ ਜੀ ਦਾ ਜਨਮ ਹੋਇਆ ਸੀ। ਤੀਜਾ ਪ੍ਰਸ਼ਨ ਕਿਹੜਾ ਸੀ? ਸ਼ੇਖ ਫਰੀਦ ਜੀ ਦੇ ਪਿਤਾ ਦਾ ਨਾਂ ਕੀ ਸੀ? ਉਹਨਾਂ ਦੇ ਪਿਤਾ ਦਾ ਨਾਮ ਦੱਸੋ। ਸ਼ੇਖ ਫਰੀਦ ਜੀ ਦੇ ਜਨਮ 1173 ਵਿੱਚ ਹੋਇਆ ਸੀ। ਇਹਦੇ ਪਿਤਾ ਦਾ ਨਾਮ ਕੀ ਸੀ? ਇਹਨਾਂ ਦੇ ਪਿਤਾ ਦਾ ਨਾਮ ਸੀ ਸ਼ੇਖ ਸੁਲੇਮਾਨ। ਸ਼ੇਖ ਫਰੀਦ ਜੀ ਦੇ ਗੁਰੂ ਦਾ ਨਾਮ ਕੀ ਸੀ? ਸ਼ੇਖ ਫਰੀਦ ਜੀ ਦੇ ਗੁਰੂ ਦਾ ਨਾਮ ਦੱਸੋ। ਖਵਾਜਾ ਕੁਤਬਦੀਨ ਬਖਤਿਆਰ ਕਾਕੀ ਚਿਸ਼ਤੀ। ਖਵਾਜਾ ਕੁਤਬਦੀਨ ਬਖਤਿਆਰ ਕਾਕੀ ਚਿਸ਼ਤੀ ਆ ਸ਼ੇਖ ਫਰੀਦ ਜੀ ਦੇ ਗੁਰੂ ਹਨ। ਅੱਗੇ ਵੇਖੋ ਜੀ, ਪ੍ਰਸ਼ਨ ਨੰਬਰ ਪੰਜਵਾਂ ਕਿਹੜਾ ਸੀ? ਸ਼ੇਖ ਫਰੀਦ ਜੀ ਦੇ ਕਿੰਨੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਦਰਜ ਹਨ। ਵੇਖੋ ਜੀ, ਸ਼ੇਖ ਫਰੀਦ ਜੀ ਦੇ ਕਿੰਨੇ ਸ਼ਲੋਕ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਇਹ 112 ਸ਼ਲੋਕ। ਕਿੰਨੇ? 112 ਸ਼ਲੋਕ। ਰਾਗ ਸੂਹੀ, ਸੌਰੀ, ਰਾਗ ਆਸਾ, ਰਾਗ ਸੂਹੀ ਵਿੱਚ ਸ਼ੇਖ ਫਰੀਦ ਜੀ ਦੇ ਕਿੰਨੇ ਸ਼ਲੋਕ ਰਚੇ ਹਨ? ਸ਼ੇਖ ਫਰੀਦ ਜੀ ਨੇ ਕਿੰਨੇ ਸ਼ਲੋਕ, ਰਾਗ ਆਸਾ ਤੇ ਰਾਗ ਸੂਹੀ ਵਿੱਚ ਸ਼ੇਖ ਫਰੀਦ ਜੀ ਨੇ ਕਿੰਨੇ ਸ਼ਲੋਕ ਰਚੇ ਹਨ? ਇਹਦਾ ਉੱਤਰ ਹੈਗਾ ਸਾਡਾ 2। ਅੱਗੇ ਵੇਖੋ ਜੀ, ਪ੍ਰਸ਼ਨ ਨੰਬਰ 7 ਕਿਹੜਾ ਸੀ? ਦਰਗਾਹ ਚਾਰ ਕੁਤਬ ਕਿੱਥੇ ਹੈ? ਆ ਦਰਗਾਹ ਚਾਰ ਕੁਤਬ ਕਿੱਥੇ ਹੈ? ਹਾਂਸੀ ਵਿੱਚ। ਕਿੱਥੇ? ਹਾਂਸੀ ਵਿੱਚ। ਹਾਂਸੀ ਕਿੱਥੇ ਹੈ? ਹਰਿਆਣਾ ਵਿੱਚ। ਹਰਿਆਣਾ ਦੇ ਹਿਸਾਰ ਡਿਸਟ੍ਰਿਕਟ ਵਿੱਚ, ਜ਼ਿਲ੍ਹੇ ਵਿੱਚ ਇੱਕ ਤਹਿਸੀਲ ਹਨ ਜਿੱਥੇ ਸ਼ੇਖ ਫਰੀਦ ਜੀ ਦੀ ਦਰਗਾਹ ਕੁਤਬ ਚਾਰ ਹੈ, ਦਰਗਾਹ ਚਾਰ ਕੁਤਬ ਹੈ।
ਅੱਗੇ ਵੇਖੋ ਜੀ, ਸ਼ੇਖ ਫਰੀਦ ਜੀ ਦਾ ਦੇਹਾਂਤ ਕਦੋਂ ਹੋਇਆ ਸੀ? ਸ਼ੇਖ ਫਰੀਦ ਜੀ ਦਾ ਦੇਹਾਂਤ 1266 ਈਸਵੀ ਵਿੱਚ ਹੋਇਆ ਸੀ। ਜਿਹੜੇ ਸ਼ੇਖ ਫਰੀਦ ਜੀ ਦੇ ਨਾਲ ਬਹੁ ਵਿਕਲਪੀ ਪ੍ਰਸ਼ਨ ਬਣਦੇ ਹਨ, ਉਹ ਮੈਂ ਤੁਹਾਡੇ ਨਾਲ ਡਿਸਕਸ ਕੀਤਾ। ਜਿਹੜੇ ਹੋਰ ਕੁਐਸਚਨ ਬਣਦੇ ਹਨ, ਉਹ ਤੁਹਾਡੇ ਨਾਲ ਮੈਂ ਅੱਗੇ ਵਾਲੀ ਕੱਖਿਆ ਵਿੱਚ ਡਿਸਕਸ ਕਰਾਂਗਾ। ਅੱਜ ਦਾ ਸਾਡਾ ਵਿਸ਼ਾ ਇੱਥੇ ਸਮਾਪਤ ਹੋਇਆ ਸੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।